ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।
ਟਾਈਮ ਨਾਲੋਂ ਆਪਾਂ ਸਿਰਫ ਅੱਜ ਪੰਜ ਮਿੰਟ ਲੇਟ ਹੋ ਗਏ ਆ।
ਦੋਸਤੋ, ਚੰਦਰਮਾ ਦਾ ਵਿਊ ਸਵੇਰੇ ਸਵੇਰੇ ਬੜਾ ਸੋਹਣਾ ਬਣਿਆ ਹੋਇਆ ਅੱਜ।
ਤੇ ਇਹ ਵੀ ਸਾਡੇ ਵਾਂਗੂ ਕਬੀਲਦਾਰ ਆ
ਸਾਰੇ ਜਿੰਨੇ ਗਰਾਊਂਡ 'ਚ ਆਉਣੇ ਸਾਰੇ ਕਬੀਲਦਾਰ ਹੀ ਆ।
ਵੀ ਇਹਨਾਂ ਦੀ ਟੀਮ ਵਿੱਚ। ਓਏ ਮੂੰਹ ਤੇ ਨਾ ਮਾਰਦੀ ਭਰਾਵਾ, ਨਵੀਂ ਨਵੀਂ ਟੀਮ ਵਿੱਚ।
ਓਕੇ ਓਕੇ ਓਕੇ।
ਉਹ ਖੜ ਜਾ।
ਹਾਂ, ਉਹ ਤੇਰਾ ਸਦਕਾ ਅੱਜ ਵੱਜੂ ਫੁੱਟਬਾਲ ਇਹਦੇ ਵਿੱਚ। ਤੂੰ ਤੂੰ ਕੁਵਾਰਿਆਂ 'ਚ ਨਹੀਂ ਆਉਣਾ, ਤੂੰ ਤੂੰ ਛੜਿਆਂ 'ਚ ਆਉਣਾ ਹੁਣ।
ਨੂੰ ਲੇਟ ਆਉਣ ਵਾਲੇ ਬੰਦਿਆਂ ਨੂੰ ਜੁਰਮਾਨਾ ਲਾਇਆ ਜਾਣਾ ਅੱਜ।
ਅੱਜ ਦੀ ਗੇਮ ਬਹੁਤ ਜ਼ਬਰਦਸਤ ਰਹੀ ਤੇ ਮੈਚ ਰਿਹਾ ਤਿੰਨ ਤਿੰਨ ਨਾਲ ਬਰਾਬਰ।
ਸਾਡੀ ਟੀਮ ਦੀ ਵਾਰੀ।
ਦੋ ਗੋਲ ਅੱਗੇ ਚੱਲ ਰਹੇ ਆ।
ਓਏ ਗੋਲ, ਸ਼ਾਬਾਸ਼।
ਬਹੁਤ ਸੋਹਣਾ ਮੈਚ ਰਿਹਾ ਜੀ, ਪਰ ਪਲੰਚ।
ਇਹ ਮਾਰ ਦੋ ਇਹਨਾਂ ਦੇ ਨਾਂ ਤੇ। ਓਏ ਉਹ ਕਿੱਦਾਂ ਬਾਲ ਰੋਕਦਾ ਨੂੰ ਨਹੀਂ ਆ ਕੀ ਆ ਵਿਚਾਰਾ ਦੇ।
ਮਾਰੀ।
ਇੱਥੇ ਇੱਥੇ ਬਾਲ ਵੱਜਾ ਕਿਤੇ ਹੈਂਡ ਬਾਲ।
ਦੱਸ, ਇੱਥੇ ਬਾਲ ਵੱਜੀ, ਇੱਥੇ ਬਾਲ ਵੱਜੀ ਤੇ ਕਹਿੰਦੇ।
ਤੇ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਆਪਣਾ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੁੱਖ ਝਲਕਾਂ ਤੁਸੀਂ ਦੇਖ ਲਈਆਂ, ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਅੱਜ ਦਾ ਆਪਣਾ ਵਲੌਗ ਕਿਵੇਂ ਦਾ ਰਹੇਗਾ। ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੇ ਸਾਰੇ ਦੋਸਤਾਂ ਨਾਲ ਗੱਲਬਾਤ ਵੀ ਆਪਾਂ ਕਰਾਂਗੇ ਤੇ ਹਾਸਾ ਠੱਠਾ ਵੀ ਵੇਖਾਂਗੇ। ਤੇ ਜੁੜੇ ਰਹਿਣਾ ਜੀ ਵੀਡੀਓ ਹੈ ਦੇ ਐਂਡ ਤੱਕ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਆ ਜਾਓ, ਚੱਲਦੇ ਹਾਂ ਹੁਣ ਆਪਾਂ ਗਰਾਊਂਡ ਦੇ ਵਿੱਚ।
ਦੋਸਤੋ, ਆਪਾਂ ਪਾਣੀ ਲੈ ਕੇ ਜਾਂਦੇ ਆ ਵਿੱਚ ਗਲੂਕੋਜ਼ ਜੀ ਪਾ ਕੇ, ਤੇ ਕਿਉਂਕਿ ਪਸੀਨਾ ਬਹੁਤ ਜ਼ਿਆਦਾ ਆ ਜਾਂਦਾ ਤੇ ਜਿਸ ਨਾਲ ਬਾਡੀ ਡੀਹਾਈਡਰੇਟ ਵੀ ਹੋ ਜਾਂਦੀ ਆ, ਤੇ ਇਹਦੇ ਨਾਲ ਜਿਹੜੀ ਆ ਉਹ ਕਿ ਬਾਡੀ ਵਿੱਚ ਪਸੀਨਾ ਨਿਕਲਦਾ, ਪਾਣੀ ਦੀ ਕਮੀ ਆ ਉਹ ਪੂਰੀ ਰਹਿੰਦੀ ਆ। ਮਾੜੀ ਚੀਜ਼ ਨਹੀਂ ਹੈਗੀ ਗਰਮੀਆਂ ਦੇ ਵਿੱਚ, ਤੇ ਲੈ ਸਕਦੇ ਹੋ ਹਰ ਉਮਰ 'ਚ, ਬੱਚੇ ਵੀ ਲੈ ਸਕਦੇ ਹਨ। ਆਪਾਂ ਪਾਵਾਂਗੇ ਇਹਦੇ ਵਿੱਚ ਡੇਢ ਚਮਚਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਚਿਲਡ ਵਾਟਰ, ਕਿਉਂਕਿ ਜਦੋਂ ਤੱਕ ਆਪਾਂ ਇਹਨੂੰ ਪੀਣਾ ਆ ਪਾਣੀ ਉਦੋਂ ਤੱਕ ਨੋਰਮਲ ਹੋ ਜਾਂਦਾ, ਤੇ ਬਿਲਕੁਲ ਨੋਰਮਲ ਪਾਣੀ ਵਿੱਚ ਵੀ ਜਿਹੜਾ ਇਹਦਾ ਅਸਰ ਵਧੀਆ ਨਹੀਂ ਹੁੰਦਾ ਹੁੰਦਾ ਇਹ ਚਿਲਡ ਪਾਣੀ ਵਿੱਚ ਹੀ ਵਧੀਆ ਲੱਗਦਾ। ਟਾਈਮ ਨਾਲੋਂ ਆਪਾਂ ਸਿਰਫ ਅੱਜ ਪੰਜ ਕੁ ਮਿੰਟ ਲੇਟ ਹੋ ਗਏ ਆ, ਤੇ ਜਲਦੀ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਰੇ ਮਿੱਤਰ ਜਿਹੜੇ ਆ ਟਾਈਮ ਨਾਲ ਆ ਜਾਂਦੇ।
ਦੋਸਤੋ, ਚੰਦਰਮਾ ਦਾ ਵਿਊ ਸਵੇਰੇ ਸਵੇਰੇ ਬੜਾ ਸੋਹਣਾ ਬਣਿਆ ਹੋਇਆ ਅੱਜ। ਤੇ ਕੈਮਰੇ ਵਿੱਚ ਉਹ ਦੇਖਣ ਦਾ ਮਜ਼ਾ ਨਹੀਂ ਆਉਂਦਾ ਜਿਹੜਾ ਲਾਈਵ ਦੇਖਣ ਦੇ ਵਿੱਚ ਮਜ਼ਾ ਆਉਂਦਾ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਗੱਡੀ ਆਪਣੀ ਖੜੀ ਤਿਆਰ। ਚਲੋ ਬਾਈ,
ਇਹ ਹੈਗਾ ਜੀ ਮੰਦਿਰ ਆਪਣੇ ਘਰ ਦੇ ਨੇੜੇ, ਜਿੱਥੇ ਹਰ ਐਤਵਾਰ ਅੱਖਾਂ ਦਾ ਕੈਂਪ ਲਗਾਇਆ ਜਾਂਦਾ, ਬਿਲਕੁਲ ਫ੍ਰੀ ਆਫ ਕਾਸਟ ਤੇ ਬਿਲਕੁਲ ਆਪਣੇ ਘਰ ਦੇ ਨੇੜੇ ਆ। ਜੇ ਕਿਸੇ ਨੇ ਪਰਚੀ ਕਟਵਾਉਣੀ ਹੋਵੇ ਕਦੇ ਤੇ ਫੋਨ ਕਰਕੇ ਆਪਾਂ ਨੂੰ ਕਟਵਾ ਸਕਦਾ, ਆਪਾਂ ਪਰਚੀ ਕਟਵਾ ਦਾਂਗੇ ਤਾਂ ਜੋ ਕਿ ਨੰਬਰ ਤੁਹਾਡਾ ਪਹਿਲਿਆਂ ਪਹਿਲੇ ਸਮੇਂ ਵਿੱਚ ਹੀ ਲੱਗ ਸਕੇ ਜਲਦੀ ਤੋਂ ਜਲਦੀ। ਇਹ ਹੈ ਜੀ ਆਪਣੇ ਪਿੰਡ ਦਾ ਵਿਊ, ਪਿੰਡ ਬੂਲਪੁਰ ਦੀ ਸੜਕ। ਮਾਮਾ ਜੀ,
ਗਰਾਊਂਡ ਨੂੰ ਜਾਂਦਿਆਂ ਜੀ ਬਾਬਾ ਸੰਤ ਬਾਬਾ ਦਰਬਾਰਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆਉਂਦਾ। ਪਹੁੰਚ ਗਏ ਆਪਾਂ ਤੇ ਬਾਹਰੋਂ ਹੀ ਨਤਮਸਤਕ ਹੋ ਕੇ ਤਾਂ ਆਪਾਂ ਗਰਾਊਂਡ ਵੱਲ ਨੂੰ ਚੱਲਣੇ ਪਾਵਾਂਗੇ। ਤੇ ਕਿਉਂਕਿ ਗਰਾਊਂਡ ਵਾਲੇ ਕੱਪੜੇ ਪਾਏ ਹੁੰਦੇ ਆ, ਇਸ ਕਰਕੇ ਬਾਹਰੋਂ ਮੱਥਾ ਟੇਕ ਕੇ ਆਪਾਂ ਅੱਗੇ ਨਿਕਲ ਜਾਈਦਾ। ਤੇ ਮਿਲਦੇ ਆ ਜੀ ਲੇਟ। ਇੱਕ ਆ ਜੀ ਰੋਡ ਤੇ ਬਹੁਤ ਸੋਹਣਾ ਲਾਈਟ ਵਾਲਾ ਕੰਮ ਕੀਤਾ ਗਿਆ ਤੇ ਬਾਬਾ ਦਰਬਾਰਾ ਸਿੰਘ ਤੋਂ ਲੈ ਕੇ ਪਿੰਡ ਟਿੱਬਾ ਤੱਕ ਤੇ ਲਾਈਟਾਂ ਹੀ ਲਾਈਟਾਂ ਹਨੇਰੇ ਵਿੱਚ ਦਿਨ ਚੜਾਉਣ ਵਾਲੀ ਗੱਲ ਹੋਈ ਪਈ ਆ। ਤੇ ਲੋਕ ਲਾਈਟਾਂ ਲੱਗਣ ਤੋਂ ਬਾਅਦ ਕਾਫੀ ਸੈਰ ਕਰਨ ਵੀ ਆ ਰਹੇ ਆ। ਤੇ ਇਹ ਸਾਰਾ ਖਰਚਾ ਜਿਹੜਾ ਆ ਗੁਰਦੁਆਰੇ ਦੀ ਕਮੇਟੀ ਵੱਲੋਂ ਕੀਤਾ ਗਿਆ ਤੇ ਹੋਰ ਵੀ ਐਨ ਆਰ ਆਈ ਵੀਰੇ ਵੀਰਾਂ ਨੇ ਸਹਿਯੋਗ ਕੀਤਾ ਤੇ ਕਰ ਵੀ ਰਹੇ।
ਅਮਰਤ ਭਾਜੀ, ਗੁੱਡ ਮਾਰਨਿੰਗ।
ਹਾਂਜੀ ਹਾਂ ਭਾਜੀ, Good morning.
Speed ਤੇ ਆ ਰਿਹਾ ਸੀ ਮੈਂ, ਲੇਟ ਹੋ ਗਿਆ, ਵੀਡੀਓ ਨਹੀਂ ਕਲੀਅਰ ਆ ਰਹੀ। ਇਹ ਬਾਈ ਅਮਰਤ, ਆਪਾਂ ਉਹ ਚਾਨਣੇ ਜਾ ਕੇ ਗੱਲ ਕਰਦੇ ਹਾਂ ਨਾ। ਹਾਂ, ਇੱਥੇ ਸਹੀ ਆ, ਇੱਧਰ ਆ ਬਾਈ ਅਮਰਤ। ਤੇ ਇਹ ਵੀ ਸਾਡੇ ਵਾਂਗੂ ਕਬੀਲਦਾਰ ਆ। ਸਾਰੇ ਜਿੰਨੇ ਗਰਾਊਂਡ 'ਚ ਆਉਣੇ ਸਾਰੇ ਕਬੀਲਦਾਰ ਹੀ ਆ, ਕੋਈ ਯੰਗ ਪਲੇਅਰ ਦੋ ਚਾਰ ਹੀ ਹੋਏ ਆ। ਤੇ ਇਹ ਬਾਈ ਆਪਣੀ ਟੀਮ ਵਿੱਚ ਹੀ ਖੇਡਦਾ ਹੁੰਦਾ ਤੇ ਦੋਨੋਂ ਹੀ ਫਾਰਵਰਡ ਖੇਡਦੇ ਆ। ਬਾਕੀ ਗਰਾਊਂਡ ਵਿੱਚ ਜਾ ਕੇ ਗੱਲਬਾਤ ਕਰਾਂਗੇ ਆਪਾਂ ਦੂਜੇ ਬਾਈਆਂ ਨਾਲ ਵੀ। ਇਹ ਹੈ ਜੀ ਆਪਣੀ ਗਰਾਊਂਡ, ਵਾਲੀਬਾਲ ਦਾ ਨੈਟ ਲੱਗਾ, ਸਾਹਮਣੇ ਫੁੱਟਬਾਲ ਦੀ ਗਰਾਊਂਡ ਆ। ਤੇ ਸਵੇਰ ਦਾ ਲਗਭਗ ਸਵਾ ਪੰਜ ਵਜੇ ਦਾ ਵਿਊ।
ਆ ਗਿਆ, ਆ ਗਿਆ।
ਮਿੱਤਰ ਆਪਣੇ ਇਕੱਠੇ ਹੋਏ ਪਏ ਆ, ਕਰਦੇ ਆ ਗੱਲਬਾਤ ਇਹਨਾਂ ਨਾਲ। ਹਾਂਜੀ
ਕੱਲ ਮੀਂਹ ਪੈਂਦੇ ਦੀ ਭਾਈ ਇਹਦੀ ਵੀਡੀਓ ਬਣਾ ਦੀ, ਬਾਅਦ ਮੀਂਹ ਹਟ ਗਿਆ।
ਭਾਜੀ ਸ਼ਵਿੰਦਰ ਸਿੰਘ, ਪਾਣੀ ਵਾਲੀ ਬੋਤਲ ਫੜ ਕੇ ਰੱਖਿਓ, ਬੈਟਰੀਆਂ ਵਾਲੇ।
ਬੈਟਰੀਆਂ ਵਾਲੇ ਕਿਹਾ ਕਰੋ।
ਪਰ ਇਹ ਜਿੱਦਾਂ ਭੱਜਦੇ ਆ, ਇਹ ਬਿਜਲੀ ਤੇ ਚੱਲਦੇ ਲੱਗਦੇ ਆ।
ਵਕੀਲ ਵਕੀਲ ਆ।
ਇਹ ਪਵਨ ਭਾਜੀ, ਗੁਰਪਾਲ ਭਾਜੀ, ਸਾਬੀ ਭਾਜੀ, ਆ ਯੰਗ ਪਲੇਅਰ ਗੋਰਾ, ਸਨਮੀਤ,
ਸਤਿ ਸ਼੍ਰੀ ਅਕਾਲ ਜੀ। ਸਨਰੂਫ,
ਸਨਰੂਫ, ਨਵਦੀਪ ਭਾਜੀ ਕੈਸ਼ੀਅਰ ਸਾਹਿਬ ਕਮੇਟੀ ਦੇ, ਤੇ ਰੋਬਨ ਭਾਜੀ। ਭਾਜੀ ਤੁਹਾਡਾ ਗਿਫਟ ਰਹਿ ਗਿਆ।
ਗਿਫਟ ਰਹਿ ਗਿਆ ਭਾਜੀ, ਗਲਤੀ ਲੈ ਕੇ ਆਓ।
ਲਿਆ ਭੱਜ ਗਿਆ,
ਕੋਈ ਗੱਲ ਨਹੀਂ, ਉਹ ਦੇ ਆਂਗੇ।
ਅੱਜ ਤਾਂ ਆਪਾਂ ਵੀ ਲੈ
ਭਾਈ ਭਾਈ ਬੋਤਲ ਸਪਾਂਸਰ ਹੋਣੀ ਆ।
ਹਾਂ, ਸਾਰਿਆਂ ਦੇ ਲਾਗੇ ਲਿਆ।
ਮੁੜ ਕੇ
ਮੇਕਅਪ।
ਕਹਿੰਦੇ ਵੀ ਇਦਾਂ ਦਾ ਨਾਂ ਆਇਆ ਵਾ, ਫੋਟੋ ਉਹਦੀ ਆ। ਮੈਂ ਕਿਹਾ ਉਹਦੀ ਆ।
ਇੱਧਰ ਤਿਆਰੀਆਂ ਦਿਖਾ ਸਾਰਿਆਂ ਦੀਆਂ, ਖਿਡਾਰੀ ਤਿਆਰੀਆਂ ਕਿਵੇਂ ਕਰ ਰਹੇ ਆ।
ਉੱਤੇ ਕੀ ਚੱਲਾ ਪੀਓ ਤੋਂ ਤੇ ਕੋਈ ਨਹੀਂ ਹੈਗਾ। ਮੈਂ ਕਿਹਾ
ਸਲੋਮ ਬਾਮ ਮਸਲ ਗਰਮ ਰੱਖਣ ਨੂੰ ਸਭ ਤੋਂ ਵਧੀਆ ਚੀਜ਼ ਆ। ਅਸੀਂ ਵੈਸੇ ਕੋਈ ਸ਼ੌਂਕ ਨਾਲ ਨਹੀਂ ਲਾ ਰਹੇ, ਥੋੜੇ ਮਸਲ ਖਿੱਚੇ ਰਹਿੰਦੇ ਆ ਤਾਂ ਲਾਉਨੇ ਵੀ ਜਲਦੀ ਐਕਟਿਵ ਹੋ ਜਾਣ। ਲਓ ਜੀ।
ਭਾਜੀ ਇਹਨਾਂ ਨਹੀਂ ਆ ਤੇ ਆਪਦੀ ਲਿਆਂਦੀ ਘਰੋਂ ਮੈਂ।
ਨਹੀਂ ਨਹੀਂ ਨਹੀਂ, ਹਾਂ ਪਰਵੇਜ਼ ਖਾਨ।
ਪਰਵੇਜ਼ ਖਾਨ ਜੀ ਉਂਗਲੀ ਤੇ ਫੁੱਟਬਾਲ।
ਇਹ ਨਵੀਂ ਨਵੀਂ ਇਹਨਾਂ ਦੀ ਟੀਮ ਵਿੱਚ, ਓਏ ਮੂੰਹ ਤੇ ਨਾ ਮਾਰਦੀ ਭਰਾਵਾ, ਨਵੀਂ ਨਵੀਂ ਟੀਮ ਵਿੱਚ, ਓ ਖੜ ਜਾ।
ਹਾਂ,
ਨਵੀਂ ਨਵੀਂ ਟੀਮ ਨਵੀਂ ਨਵੀਂ ਟੀਮ ਦੇ ਵਿੱਚ ਜੁਆਇਨਿੰਗ ਹੋਈ ਆ ਤੁਹਾਡੀ।
ਹਾਂਜੀ।
ਤੇ ਸਵੇਰੇ ਮਾਰਨਿੰਗ ਆ ਕੇ ਕਿਵੇਂ ਦਾ ਲੱਗਦਾ ਤੁਹਾਨੂੰ?
ਨਹੀਂ, ਬਹੁਤ ਵਧੀਆ ਲੱਗਦਾ ਸੀ, ਸਰੀਰ ਖੁੱਲਦਾ ਖੁੱਲਦਾ ਹੋ ਗਿਆ।
ਹਾਂ,
ਅੱਗੇ ਨਾਲੋਂ ਸਰੀਰ 'ਚ ਤਾਕਤ ਆਈ ਆ ਜੀ, ਸਟੈਮਿਨਾ ਵੀ ਵਧਿਆ।
ਦੋਵੇਂ ਟੀਮਾਂ 'ਚ ਕਬੀਲਦਾਰ ਬੰਦੇ ਜ਼ਿਆਦੇ ਆ, ਹੋਣਾ ਤਾਂ ਇਹਨੂੰ ਵੀ ਚਾਹੀਦਾ ਸੀ ਮੇਰੇ ਹਿਸਾਬ ਨਾਲ।
ਹਾਂਜੀ।
ਪਤਾ ਨਹੀਂ ਇਸ ਕੰਮ ਵਿੱਚ ਕਿਉਂ ਪਿੱਛੇ ਰਹਿ ਗਿਆ ਇਹ।
ਹਾਂਜੀ,
ਹੁਣ
ਜ਼ੋਰ ਵੱਧ ਗਿਆ।
ਸਹੀ ਆ, ਸਹੀ ਆ। ਚੱਲ ਭਾਜੀ, ਜਿਹੜਾ ਗਿਫਟ ਦੇਣਾ ਉਹਨੂੰ ਰੋਬਨ ਨੂੰ, ਉਹ ਓਏ ਪਹਿ- ਪਹਿਲਾਂ ਮੱਥਾ ਟੇਕੀ ਦਾ, ਤੂੰ ਆਉਂਦਾ ਹੀ ਪੈਰ ਮਾਰਨ ਲੱਗ ਪਿਆ।
ਟੇਕਦਾ ਭਾਈ ਮੱਥਾ।
ਇਹ ਹੈਗਾ ਅਤੇਵਾਲ, ਅਤੇਵਾਲ ਨਹੀਂ ਅਟਵਾਲ ਆ, ਪਿਆਰ ਨਾਲ ਅਤੇ ਅਤੇਵਾਲ ਕਹਿ ਦਿੰਦੇ ਆ ਅਸੀਂ। ਹਾਂ, ਉਹ ਤੇਰਾ ਸਦਕਾ ਅੱਜ ਵੱਜੂ ਫੁੱਟਬਾਲ ਇਹਦੇ ਵਿੱਚ।
ਬੰਦਾ ਵੇਚਦੀ ਰੋਨਾਲਡੋ ਦਾ ਬਣ ਕੇ ਆਇਆ
ਅੱਗੇ ਨਹੀਂ ਨਹੀਂ ਮੈਂ ਕਹਿੰਦਾ ਅੱਗੇ ਅੱਗੇ ਤਾਂ ਨੀਗਰੋ ਪੰਜਾਹ ਪੰਜਾਹ ਲੱਗਦਾ ਸੀ, ਹੁਣ ਤਾਂ ਸੌ ਪਰਸੈਂਟ ਹੋ ਗਿਆ।
ਹੈ ਕੱਲ ਬੰਦੇ ਨੇ ਬੇਇੱਜ਼ਤੀ ਆਲੀ ਮਸੂਲ।
ਆਪਣੀਆਂ ਟੀਮਾਂ ਦੇ ਵਿੱਚ ਜੀ ਜਿੰਨੇ ਖਿਡਾਰੀ ਮਿਲਣਗੇ ਵਿਆਹੇ ਬਾਰੇ ਮਿਲਣਗੇ।
ਆ ਕੁਆਰੇ ਆ ਭਰਾਵਾ, ਆ ਵੇਖ।
ਕੋਈ ਤਿੰਨ ਚਾਰ ਖਿਡਾਰੀ ਆ ਜਿਹੜੇ ਲੰਡੇ ਚੜੇ ਆ ਇੱਥੇ।
M W W superstar John
ਤੂੰ ਤੂੰ ਕੁਵਾਰਿਆਂ 'ਚ ਨਹੀਂ ਆਉਣਾ, ਤੂੰ ਛੜਿਆਂ 'ਚ ਆਉਣਾ ਹੁਣ। ਆ ਆ ਕੁਵਾਰੇ, ਇੱਕ ਦੋ ਉਹ ਹੈ, ਇਹ ਬੈਚਲਰ, ਇਹ ਛੜਿਆਂ ਇਹ ਛੜਿਆਂ 'ਚ ਆ ਗਿਆ। ਹਾਂ,
ਆ ਲੱਛਣ ਹੀ ਮਾੜੇ।
ਪਵਨ ਭਾਜੀ, ਪਵਨ ਭਾਜੀ ਦੀ ਵਿਆਹੇ ਕਿ ਕੁਵਾਰੇ ਹੈਂ?
ਭਾਜੀ? ਵਿਆਹ ਚ ਆ ਗਿਆ।
ਇਹ ਵੀ ਕਬੀਲਦਾਰ ਬੰਦੇ ਆ ਨਾ, ਲਗਭਗ ਪੈਂਤੀ ਦੇ ਲਾਗੇ ਬੰਨੇ ਵਾਲੇ ਹੀ ਆ ਸਾਰੇ।
ਨੱਬੇ ਇਕਾਨਵੇਂ ਮਾਡਲ ਆ ਗਿਆ।
ਹਾਂ।
ਓਏ ਆਜੋ ਭਰਾਵਾ, ਮਿਹਨਤੀ ਤੁਹਾਡੀ, ਆਜੋ।
ਆਇਆ ਆ ਦੋਨੋਂ ਲੇਟ ਆਉਣ ਵਾਲੇ ਬੰਦਿਆਂ ਨੂੰ ਜੁਰਮਾਨਾ ਲਾਇਆ ਜਾਣਾ ਅੱਜ। ਇੱਕ ਸੂਰਜ, ਇੱਕ ਇੱਕ ਹਰਨੂਰ ਸਿੰਘ। ਨਹੀਂ, ਜੇ ਮੌਕਾ ਦੇਤਾ ਫੇਰ ਹੱਥ ਪੈ ਜੂਗਾ ਕਿ ਮੌਕਾ ਨਹੀਂ ਦੇਣਾ। ਚੱਲ ਵੀ ਆ ਜੀ ਗੇਮ। ਟੱਪ ਗਿਆ ਵਾਲ ਦੋਸਤੋ, ਲਿਆ ਲਿਆ। ਅੱਜ ਦੀ ਗੇਮ ਬਹੁਤ ਜ਼ਬਰਦਸਤ ਰਹੀ ਤੇ ਮੈਚ ਰਿਹਾ ਤਿੰਨ ਤਿੰਨ ਨਾਲ ਬਰਾਬਰ, ਤੇ ਹੁਣ ਪਲੈਂਟੀਆਂ ਲਾ ਕੇ ਜਿਹੜਾ ਇਹ ਵੀ ਫੈਸਲਾ ਹੋਊਗਾ। ਦੇਖਦੇ ਹਾਂ ਅੱਜ ਕਿਹੜੀ ਟੀਮ ਨਿੱਤਰਦੀ ਆ। ਹਾਂਜੀ ਅਮਰਤ ਜੀ, ਕਿਦਾਂ? ਨਜ਼ਾਰਾ ਆ ਗਿਆ ਅੱਜ। ਲੱਗਣ ਲੱਗੀਆਂ ਜੀ ਪਲੈਂਟੀਆਂ, ਤਿੰਨ ਤਿੰਨ ਗੋਲ ਬਰਾਬਰ ਰਹਿ ਗਿਆ। ਪਹਿਲਾਂ ਸਾਡੀ ਟੀਮ ਡਿਫੈਂਡ ਕਰੂਗੀ। ਗੁਰਪਾਲ ਭਾਜੀ ਨਵੇਂ ਗੋਲਚੀ। ਹਾਂਜੀ, ਓਏ ਭਾਜੀ, ਸਾਡੀ ਟੀਮ ਦੀ ਵਾਰੀ। ਓਏ ਗੁਰਪਾਲ ਭਾਜੀ, ਉਹ ਲੱਗੀ ਆ ਜੀ ਦੂਜੀ ਪਲੈਂਟੀ ਲੱਗਣਾ। ਪਰਵੇਜ ਖਾਨ ਭਾਜੀ, ਦੋ ਹੋ ਗਏ ਆ। ਤੇ ਦੂਜੀ ਪਲੈਂਟੀ ਸਾਡੀ ਜੀ, ਉਹ ਦੋ ਗੋਲ ਅੱਗੇ ਚੱਲ ਰਹੇ ਆ। ਗੋਲ! ਤੀਸਰੀ ਪਲੈਂਟੀ। ਓਏ ਸਾਡੀ ਇੱਕ ਮਿਸ ਆ ਹਲੇ। ਕੀ ਅਟਵਾਲ ਸਾਹਿਬ ਤੀ ਓ ਜਾ ਅਟਵਾਲ, ਸ਼ਾਬਾਸ਼। ਬਹੁਤ ਸੋਹਣਾ ਮੈਚ ਰਿਹਾ ਜੀ, ਪਰ ਪਲੰਟੀਆਂ ਦੇ ਵਿੱਚ ਅਸੀਂ ਹਾਰ ਗਏ। ਸਾਡੇ ਗੋਲਚੀ ਕੋ ਗੋਲ ਡਿਫੈਂਡ ਨਹੀਂ ਕਰ ਹੋਏ ਤੇ ਕਹਿਤਾ ਤੁਹਾਡਾ ਜਿੱਤ ਗਿਆ ਤੁਸੀਂ, ਤੁਹਾਨੂੰ ਰੂਬਰੂ ਵੀ ਕਰਾ ਦਿੰਦੇ ਆ।
ਤੇ ਜਾ ਕੇ ਬਣਾਉਣੇ ਕਿਤੇ ਕਹਿ ਨਹੀਂ ਜਿੱਤ ਗਏ।
ਨਹੀਂ ਨਹੀਂ ਨਹੀਂ, ਮੈਂ ਕਿਹਾ ਪਹਿਲਾਂ ਪਵਨ ਭਾਜੀ ਹੁਣੀ ਜਿੱਤੇ ਆ, ਵਿਨਰ ਟੀਮ ਦੇ ਜਿਹੜੇ ਆ।
ਸਪਾਂਸਰ ਦਾ ਸਾਹਮਣਾ ਉੱਪਰ ਬੈਠਾ ਸਾਡਾ
ਨਹੀਂ ਨਹੀਂ, ਸਪਾਂਸਰ ਆ ਪ੍ਰਿਤਪਾਲ ਭਾਜੀ।
ਤੈਨੂੰ ਪਾਈ ਆ ਦਿੱਤੇ ਪ੍ਰਵੇਜ।
ਉਹ ਆਪ ਕਹਿੰਦਾ ਮਾਰ ਲਗੜੀ।
ਆ ਵੀ ਮੁੰਡਾ ਜੇਤੂ ਟੀਮ ਦਾ ਖਿਡਾਰੀ ਆ ਤੇ ਉਹ ਵੀ
ਆਹ ਹਾਰੀ ਟੀਮ ਦੇ ਖਿਡਾਰੀ ਆ। ਬਹੁਤ ਸ਼ਰਮਨਾਕ।
ਇਹ ਭਾਜੀ ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਗੋਲਾਂ 'ਚ ਹੱਥ ਨਾਲ ਬਾਲ ਰੋਕ ਕੇ ਗੋਲ ਕਰਾਉਣ ਦੀ। ਤਾੜੀਆਂ ਮਾਰਦੇ ਇਹਨਾਂ ਦੇ ਨਾਂ ਤੇ। ਓਏ ਗੋਲਚੀ ਗੋਲਚੀ ਭਾਜੀ ਆ ਸੀਗਾ ਆ, ਭਾਜੀ ਉਹਨਾਂ ਨੇ ਇਹਨਾਂ ਦੇ ਪਿੱਛੇ ਜਾ ਕੇ ਹੱਥਾਂ ਨਾਲ ਰੋਕਿਆ ਬਾਲ।
ਸਾਡਾ ਬਾਹਰ ਹੀ ਆਪਾਂ ਫੜ ਨਾਲੇ ਉਹ ਪਤਾ ਹੀ ਨਾ ਗਰਾਊਂਡ ਤੇ।
ਓਏ ਆਹੋ, ਓਏ ਜਿਹੜਾ ਗੋਲਾਂ ਜਾਂ ਗੋਲਚੀ ਉਹੀ ਆ। ਸਹੀ ਆ।
ਅੱਜ ਅੱਜ ਐਂਡ ਤੇ ਲੱਗੀ ਦੱਸ ਵੇ, ਅੱਜ ਹੈਪੀ ਬਰਥਡੇ ਹੋਇਆ ਪੂਰਾ।
ਅੱਜ ਗੇਮ ਲੱਗੀ ਸਿਰਾ।
ਸਾਨੂੰ ਭਾਈ ਦੂਸਰਾ ਕਿੱਦਾਂ ਹੀ ਬੋਲ।
ਗਰਾਊਂਡ ਤੇ ਕਾਲੇ ਮੂੰਹ ਨਾਲ ਕਹਿ ਕੇ ਬੁਲਾਇਆ ਕਰਨਾ। ਮੈਂ ਕਿਹਾ ਚੱਲ ਠੀਕ ਆ ਭਰਾ, ਜਿੱਦਾਂ ਖੁਸ਼ ਓਦਾਂ ਕਹਿ ਲਿਆ ਕਰੀ। ਮੈਂ ਕਿਹਾ ਮੈਂ ਵੀ ਗੰਢੀ ਕਹਿ ਕੇ ਬੁਲਾਇਆ ਕਰਨਾ। ਕਹਿੰਦਾ ਨਹੀਂ, ਮੈਨੂੰ ਨਹੀਂ ਮਨਜ਼ੂਰ।
ਜਾ ਕੇ ਪੀਣਾ।
ਓਏ ਉਹ ਕਿੱਦਾਂ ਬਾਲ ਰੋਕਦਾ ਨੂੰ ਨਹੀਂ ਮਾਰੀ ਮਾਰੀ ਬਾਲ ਮਾਰੀ।
ਆ ਮੰਨ ਲਓ ਬੋਲ ਆ ਰਹੀ ਆ।
ਆ ਮੁੰਡਾ ਵੀ ਦਿਖਾਓ। ਆ ਨਹੀਂ ਸਨਰੂਫ।
ਤਿੰਨ ਸਾਲ ਹੋ ਗਏ ਹਾਕੀ ਬੰਦ ਹੋਈ ਨੂੰ, ਹਲੇ ਵੀ ਉਹ ਟੀ-ਸ਼ਰਟ ਪਾਈ ਫਿਰਦਾ ਮੈਂ।
ਕਿਹੜੀ?
ਉਹ ਹਾਕੀ ਵਾਲੀ ਮਾਸਟਰ ਵਾਲੇ,
ਅੱਛਾ ਹਾਕੀ ਵਾਲੀ, ਚੱਲ ਇਹ ਤਾਂ ਗੇਮ ਵਾਲੀ ਆ।
ਉਹ ਮਾਸਟਰ ਦੀਆਂ ਚੋਰੀ ਕੀਤੀਆਂ ਤੇ ਜਾਣੋਂ ਹੀ ਹਟ ਗਿਆ ਦਾ।
ਕਰੀ ਲਿਆਉਂਦੇ ਕੋਈ।
ਹਾਕੀ ਹਾਕੀ
ਨਹੀਂ ਉਹਨੂੰ ਕਹਿ ਉਹਨੂੰ ਕਹਿ ਉਹਨੂੰ ਕਹਿ ਕੇ ਭੇਜਿਆ ਵੀ ਜਲਦੀ ਚੱਲ ਜਾ, ਜਵਾਕਾਂ ਨੇ ਸਕੂਲ ਜਾਣਾ, ਜਾ ਕੇ ਬੋਤਲ ਦੇ। ਕੱਲ ਤਾਂ ਬਾਹਲਾ ਸਿਰਾ ਲਾ ਗਿਆ ਉਹ।
ਨਹੀਂ ਸੱਚੀ ਬਾਲ ਉਹ ਬੋਤਲ ਲੈਣ ਆਇਆ ਸੀ।
ਹੈ ਉਹ ਯਾਰ ਵੀਡੀਓ ਨਹੀਂ ਪਾਈ ਅਸੀਂ, ਵੀਡੀਓ ਵੀਡੀਓ ਨਹੀਂ ਪਾਈ ਗੱਲ।
ਨਹੀਂ, ਮੈਂ ਕਿਹਾ ਸ਼ਾਇਦ ਉਵੇਂ ਖੱਪ ਕਰਦੇ ਆਉਂਗੇ।
ਨਹੀਂ ਨਹੀਂ ਨਹੀਂ, ਉਹ ਉਧਰੋਂ ਘੁਮਾ ਕੇ ਲਿਆਇਆ ਬੋਲਟ ਤੇ ਆ ਕੇ ਨਾ, ਆਈ ਗਿਆ ਟੀ-ਸ਼ਰਟ ਕੋਈ ਰਹਿ ਗਈ ਇਹਦੀ।
ਲਿਮਕੇ ਵਾਲੀ ਬੋਲ।
ਉਹ ਜਦੋਂ ਆ ਕੇ ਉਹਨੇ ਬੋਤਲ ਚੱਕੀ, ਸਾਡਾ ਹਾਸਾ ਨਿਕਲ ਗਿਆ। ਗੁਰਪਾਲ ਭਾਜੀ, ਰੋਬਨ ਚਲ ਗਿਆ ਘਰੇ।
ਹਾਂ ਕਰ। ਇਕਿਆਸੀ ਚਾਰ ਅਠਾਨਵੇਂ।
ਹੋਰ ਦਸ ਮਿੰਟ ਵੇਟ ਕਰੋ ਤੇ ਗਰੁੱਪ 'ਚ ਮੈਸੇਜ ਆਉਣੇ ਸ਼ੁਰੂ ਹੋ ਜਾਣੇ ਆ, ਦੇਖੀ।
ਹਾਂ, ਵਿਰੋਧੀ ਟੀਮ ਨੂੰ ਲੜਨਾ ਤੇ ਆ ਕਰੋ, ਬਾਅਦ ਚ ਗੋਲਾਂ ਦੇ ਗੋਲ ਸਿੱਟਦੇ ਆ।
ਵਿਰੋਧੀ ਟੀਮ ਨੂੰ ਲਾ
ਇਕਿਆਸੀ ਚਾਰ ਤਰੇਹਠ।
ਵਿਰੋਧੀ ਟੀਮ ਜਜ਼ਬਾਤਾਂ ਦੇ ਕਾਬੂ ਨਹੀਂ। ਕੀ ਕਹੋਗੇ ਰੋਬਨ ਬਾਰੇ?
ਰੋਬਨ ਸਿਰੇ ਦਾ ਰੋਂਦੂ ਹੈ, ਗੋਲਾਂ 'ਚ ਖੜਾ ਹੀ ਕਹੀ ਜਾਂਦਾ ਹੈਂਡ ਬਾਲ, ਹੈਂਡ ਬਾਲ, ਪਰਲੀ ਨੁੱਕਰ ਦਸ
ਓਏ ਆ ਕੀ ਆ ਵਿਚਾਰਾ ਦੇਖ, ਇੱਥੇ ਇੱਥੇ ਬਾਲ ਵੱਜਾ ਕਿਤੇ ਹੈਂਡਬਾਲ
ਦਸ ਇੱਥੇ ਬਾਲ ਵੱਜੀ, ਇੱਥੇ ਬਾਲ ਵੱਜੀ ਤੇ ਕਹਿੰਦੇ ਹੈਂਡ ਬਾਲ।
ਹੈਂਡਬਾਲ।
ਕਹਿੰਦੇ ਫੁੱਟਬਾਲ 'ਚ ਫੁੱਟਬਾਲ ਵੱਜ ਗਿਆ ਵਾ।
ਜੇ ਜੇ ਨੋਨੀ ਨੇ ਰੱਸੀ ਟੱਪਣੀ ਹੋਊ ਕਿੱਦਾਂ ਟੱਪੂਗਾ? ਹੈ
ਓਹੋ, ਨਹੀਂ ਅਸੀਂ ਨਹੀਂ ਰੀਸਾਂ ਲੈਂਦੇ।
ਨੋਨੀ ਵੇਖਣ ਆਇਆ। ਦੋਸਤੋ ਸਾਰੇ ਸਾਥੀ ਆਪਣੇ ਚਲੇ ਗਏ ਆ ਤੇ ਆਪਾਂ ਵੀ ਚੱਲੇ ਆ। ਵੀਡੀਓ ਕਿਵੇਂ ਲੱਗੀ? ਤੇ ਪਲੈਂਟੀਆਂ ਵਿੱਚ ਅਸੀਂ ਆ ਕੇ ਜ਼ਰੂਰ ਹਾਰ ਗਏ, ਪਰ ਉਸ ਤੋਂ ਪਹਿਲਾਂ ਜਿਹੜਾ ਮੈਚ ਹੋਇਆ ਪਹਿਲੇ ਹਾਫ ਦੇ ਵਿੱਚ ਕਿੰਨਾ ਟਾਈਮ ਮੈਚ ਜਿਹੜਾ ਆ ਇੱਕ ਜ਼ੀਰੋ ਤੇ ਚੱਲਿਆ, ਫਿਰ ਇੱਕ ਇੱਕ ਤੇ ਚੱਲਿਆ। ਲਾਸਟ ਪਲਾਂ ਦੇ ਵਿੱਚ ਆ ਕੇ ਦੋ ਦੋ ਟੀਮਾਂ ਨੇ ਗੋਲ ਹੋਰ ਕਰਕੇ ਤਿੰਨ ਤਿੰਨ ਦੀ ਬਰਾਬਰੀ ਤੇ ਮੈਚ ਰੱਖਿਆ। ਬਹੁਤ ਜਦੋਜਹਿਦ ਹੋਈ ਤੇ ਉਹ ਆਪਾਂ ਵਿੱਚ ਝਲਕਾ ਨਹੀਂ ਲੈ ਸਕੇ, ਕਾਰਨ ਵਿੱਚ ਖੇਡ ਰਿਹਾ ਸੀ ਕੋਈ ਵੀ ਬੰਦਾ ਬਾਹਰ ਵਿਹਲਾ ਹੈ ਨਹੀਂ ਸੀ ਜਿਹੜਾ ਮੈਚ ਦੇ ਸ਼ਾਟ ਲੈ ਸਕੇ। ਤੇ ਆਪਣੇ ਨਾਲ ਤੰਨੂ ਅਟਵਾਲ ਪਿੰਡ ਕਲਰੂ ਤੋਂ, ਇਹ ਬੰਦਾ ਜੀ ਲੰਡਾ ਛੜਾ ਆ। ਰਿਸ਼ਤਾ ਹੋ ਗਿਆ ਨਾ ਤੇਰਾ? ਰਿਸ਼ਤਾ ਹੋ ਗਿਆ, ਨਹੀਂ ਤਾਂ ਆਪਾਂ ਕਹਿਣਾ ਸੀਗਾ ਵੀ ਇਹਦੇ ਵਾਸਤੇ ਕੁੜੀ ਲੱਭੋ। ਤੇ
ਪੱਟੀ ਰਹਿ ਗਈ ਭਾਜੀ, ਪੱਟੀ ਰਹਿ ਗਈ ਆ, ਬੜੀ ਦੂਰੋਂ ਮੁੜ ਕੇ ਆਏ।
ਪੱਟੀ ਰਹਿ ਗਈ ਆ ਤੁਹਾਡੀ, ਪੌੜੀਆਂ ਦੇ ਪਈ ਆ।
ਉਹ ਉਹਦੇ ਅੱਗੋਂ ਬੋਤਲ ਰਹਿ ਗਈ ਯਾਰ।
ਤੇ ਆਹ ਮੁੰਡੇ ਵੀ ਡੇਲੀ ਆਉਂਦੇ ਆ ਸਵੇਰੇ ਤਾਂ ਬਹੁਤ ਸੋਹਣੀ ਗੇਮ ਖੇਡਦੇ ਆ ਕੇ।
ਸਾਰੇ ਆਇਆ ਕਰੋ ਤੜਕੇ ਪੰਜ ਵਜੇ।
ਤੇ ਹੋਰ ਵੀ ਜਿਹੜੇ ਵੀਰ ਵੇਖ ਰਹੇ ਆ ਜਿਨ੍ਹਾਂ ਨੂੰ ਖੇਡਾਂ ਨਾਲ ਪਿਆਰ ਆ ਤੇ ਗਰਾਊਂਡ ਵਿੱਚ ਪਹੁੰਚਿਆ ਕਰੋ। ਤੇ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਆਪਣਾ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ।
ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ।